ਆਪਣੇ ਨਾ ਵੀਰਾਂ ਭਾਈਆਂ ਨੂੰ ਚਾਹ ਵਾਂ ਬ੍ਰਾਂਡ ਹੋਣ ਦਾ ਬ੍ਰਾਂਡ ਪਾਉਣ ਦਾ ਉਹ ਹਰ ਸਾਲ ਹੀ ਬ੍ਰਾਂਡ ਨਵਾਂ ਹੀ ਆਇਆ ਹੁੰਦਾ ਮੈਂ ਵੀ ਇੱਕ ਦਿਨ ਸੋਚਾਂ ਵੀ ਬ੍ਰਾਂਡ ਹੁੰਦਾ ਕੀ ਆ ਆਪਾਂ ਜਦੋਂ ਦੇ ਜੰਮੇ ਆਹੋ ਕੋ ਜੀ ਪਾਇਆ ਆਹੋ ਕੋ ਜੀ ਵੇਖਿਆ ਉਹ ਇੱਕ ਵੀਰ ਜਾਵੇ ਉਹਦੇ ਇੱਥੋਂ ਵੀ ਪੇਂਟ ਪਾਰਟੀ ਇੱਥੋਂ ਵੀ ਇੱਥੋਂ ਵੀ ਸਾਰੇ ਥਾਂਵੇਂ ਪਾਰਟੀ ਮੈਨੂੰ ਲੱਗਾ ਵਾਹ ਵਾਂ ਰਗੜਿਆ ਰੁਗੜਿਆ ਗਿਆ ਕੇ ਦੇ ਡੱਗਾ ਮੈਂ ਕਿਹਾ ਵੀ ਆ ਇਹਨਾਂ ਬਾਬਾ ਜੀ ਸ਼ੋਅਰੂਮ ਕੇ ਵਾਧੂ ਤੇ ਮੈਂ ਕਿਹਾ ਵੀ ਇੱਕ ਹੀ ਚੱਕਰ ਕਹਿੰਦਾ ਬ੍ਰਾਂਡ ਆ ਮੈਂ ਚਲੋ ਹੋਏਗਾ ਫਿਰ ਉਹ ਕਹਿੰਦਾ ਬਾਬਾ ਜੀ ਬ੍ਰਾਂਡ ਵੇਖਿਆ ਮੈਂ ਕਹਾ ਮੈਨੂੰ ਤੇ ਆਹੋ ਹੀ ਬ੍ਰਾਂਡ ਦਾ ਪਤਾ ਆ ਦੁਨੀਆ ਦਾ ਹਰ ਬ੍ਰਾਂਡ ਸਾਲ ਬਾਅਦ ਬਦਲਦਾ ਆ ਨਹੀਂ ਬਦਲਦਾ ਇਹਨੂੰ ਕਿਸੇ ਬੰਦੇ ਨੇ ਲਲਾਰੀ ਨਹੀਂ ਨਹੀਂ ਬਣਾਇਆ ਇਹ ਸ਼ਹੀਦਾਂ ਦੇ ਖੂਨ ਚੋਂ ਬਣਿਆ ਉਹ ਬ੍ਰਾਂਡ ਸਾਡੀ ਰਹੀ ਸੀ ਵਿਖਾਉਂਦਾ ਆ ਸਾਡੀ ਮਾਇਆ ਵਿਖਾਉਂਦਾ ਆ ਆ ਬ੍ਰਾਂਡ ਤਨ ਤੇ ਕੱਜ ਦਾ ਹੀ ਕੱਜਦਾ ਵਾ ਨਾਲ ਕਿਰਦਾਰ ਵੀ ਕੱਜ ਲੈਂਦਾ ਮੈਂ ਕਿੰਨਾ ਕ ਚੰਗਾ ਤੇ ਕਿੰਨਾ ਕ ਮਾੜਾ ਸਤਿਗੁਰੂ ਜਾਣਦੇ ਆ ਨਾ ਪਰ ਮੇਰੇ ਕਿਰਦਾਰ ਨੂੰ ਇਹ ਬਾਣੇ ਨੇ ਕੱਜਿਆ ਹੋਇਆ ਤੁਹਾਨੂੰ ਬਾਣਾ ਦਿਖਣ ਡਿਆ ਤੇ ਗੁਰੂ ਚੇਤੀ ਆਉਣ ਡਿਆ ਮੇਰੇ ਗੁਣੋ ਗੁਣ ਤੇ ਮੇਰਾ ਗੁਰੂ ਬਖਸ਼ਦਾ ਆ ਐਡਾ ਤਗੜਾ ਬ੍ਰਾਂਡ ਆ ਇਹਨੂੰ ਪਾਇਆ ਤਾਂ ਨ ਵੀ ਕੱਜਿਆ ਜਾਂਦਾ ਕਿਰਦਾਰ ਵੀ ਕੱਜੇ ਜਾਂਦੇ ਆ ਇਹ ਬਾਣਾ ਇੰਨਾ ਸਸਤਾ ਨਹੀਂ ਮਿਲ ਜਾਂਦਾ ਜਿਹੜਾ ਮਰਜ਼ੀ ਪਾ ਕੇ ਕਹੇ ਮੈਂ ਨਿਹੰਗ ਸਿੰਘ ਐਦਾ ਨਹੀਂ ਬਾਣਾ ਪਾਉਣ ਦੀ ਵੀ ਮਰਿਆਦਾ ਆ